ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਹਾਂ ਜੀ austria ਅਸੀਂ, ਅਤੇ ਉੱਥੇ ਦੇ insbruck ਸ਼ਹਿਰ ਦੇ ਲਾਗੇ ਇੱਕ ਮਿਊਜ਼ੀਅਮ ਬਣਿਆ ਹੋਇਆ swarovski ਵਾਲਿਆਂ ਦਾ। ਅੱਜ ਅਸੀਂ ਉੱਥੇ ਚੱਲੇ ਹਾਂ ਅਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਉਹ ਮਿਊਜ਼ੀਅਮ ਕਿੱਦਾਂ ਦਾ ਬਣਿਆ ਹੋਇਆ ਆ, ਅਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦਾ ਕੀ ਮੌਸਮ ਆ, ਕਿੱਦਾਂ ਦੇ ਇੱਥੇ ਦੇ ਪਹਾੜ ਆ, ਕਿੱਦਾਂ ਦਾ ਵਿਊ ਆ, ਸਾਰਾ ਕੁਛ ਨਾਲ ਦੀ ਨਾਲ ਅਸੀਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਅੰਮੂ ਕਿੱਥੇ ਚੱਲੀ? ਇੱਕ ਸੁੱਤੀ ਪਈ ਆ।
ਮੈਂ ਤਾਂ
ਹੈਲੋ ਫਰੈਂਡਸ, ਹੈਲੋ ਦੋਸਤੋ, ਅੱਜ ਅਸੀਂ ਚੱਲੇ ਹਾਂ ਜੀ austria. ਵੈਸੇ ਅਸੀਂ ਲਗਭਗ ਪਹੁੰਚ ਗਏ ਹਾਂ, ਹੁਣ ਅਸੀਂ ਥੋੜ੍ਹੇ ਜਿਹੇ ਇੱਥੇ ਰੈਸਟ ਲੈਣ ਲੱਗੇ ਹਾਂ, ਕੁਛ ਖਾਣ ਪੀਣ ਲੱਗੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਕੀ ਮਾਹੌਲ ਆ। ਮੌਸਮ ਵਧੀਆ ਆ, ਧੁੱਪ ਨਿਕਲੀ ਆ ਕਾਫੀ, 28 ਡਿਗਰੀ ਟੈਂਪਰੇਚਰ ਇੱਥੇ ਦਾ। ਇੱਥੋਂ ਜਦੋਂ ਅਸੀਂ insbruck ਨੂੰ ਜਾਣਾ ਤਾਂ 2 ਕੁ ਘੰਟੇ ਦਾ ਰਸਤਾ ਲੱਗਦਾ münchen ਤੋਂ insbruck ਨੂੰ। ਅਤੇ ਜੇ ਤੁਸੀਂ ਬੱਚਿਆਂ ਨਾਲ ਜਾਂਦੇ ਆ ਜਾਂ ਫਿਰ ਵਿੱਚ ਬ੍ਰੇਕ ਵਗੈਰਾ ਲੈਣੀ ਆ ਤਾਂ ਫਿਰ ਤੁਹਾਨੂੰ ਅੱਧਾ ਘੰਟਾ ਵੱਧ ਵੀ ਲੱਗ ਸਕਦਾ। ਅਸੀਂ ਥੋੜ੍ਹਾ ਬ੍ਰੇਕ ਵਿੱਚ ਲੈ ਲੈ ਕੇ ਗਏ ਹਾਂ ਤਾਂ ਕਿ ਥੋੜ੍ਹੀ ਜਿਹੀ ਰੈਸਟ ਵੀ ਮਿਲ ਸਕੇ ਬੱਚਿਆਂ ਨੂੰ ਵੀ ਅਤੇ ਆਪ ਨੂੰ ਵੀ, ਹੈ ਨਾ।
ਪਾਣੀ ਲੈ ਚੱਲਦੇ ਆ।
ਮੇਰੀ ਬੁੱਗੀ।
ਹਾਂਜੀ, ਆਹ ਤਮਾਸ਼ਾ ਹੋਣ ਲੱਗਿਆ ਆ ਸਾਡੇ।
ਹਾਂਜੀ ਗਾਇਜ਼, ਅਸੀਂ ਪਹੁੰਚ ਗਏ ਆ, austria ਆ ਗਏ ਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ Kristallwelten in Wattens। Wattens ਜਾਣੀ ਕਿ ਇੱਕ ਪਿੰਡ ਵਾਂਗੂ ਹੀ ਆ ਇਹ, ਇੱਕ ਕਸਬਾ ਜਿਹਾ ਕਹਿ ਲਓ, ਅਤੇ ਇਹਦੇ ਵਿੱਚ ਇਹ ਬਣਿਆ ਹੋਇਆ ਪਹਾੜਾਂ ਦੇ ਵਿੱਚ। ਆਹ ਟਿਕਟ ਕਾਊਂਟਰ ਆ, ਤੁਸੀਂ ਔਨਲਾਈਨ ਟਿਕਟਾਂ ਵੀ ਲੈ ਸਕਦੇ ਆ, ਇੱਥੋਂ ਵੀ ਲੈ ਸਕਦੇ ਆ ਅੱਗੇ। ਜੇ ਤੁਸੀਂ ਔਨਲਾਈਨ ਟਿਕਟ ਲੈਂਦੇ ਆ ਤਾਂ ਤੁਹਾਨੂੰ 23 ਯੂਰੋ ਦੀ ਪੈਣੀ ਆ ਅਤੇ ਜੇ ਤੁਸੀਂ ਉੱਥੇ ਜਾ ਕੇ ਟਿਕਟ ਲੈਂਦੇ ਆ ਤਾਂ ਫਿਰ ਤੁਹਾਨੂੰ 25 ਯੂਰੋ ਦੀ ਪੈਣੀ ਆ। ਦੇਖੋ ਜੀ austria ਕਿੰਨਾ ਸੋਹਣਾ ਆ, ਪਹਾੜੀਆਂ, ਝਰਨਾ, swarovski ਦਾ ਝਰਨਾ। ਇੱਥੇ ਜੀ ਚੱਲ ਮੇਰੇ ਭਾਈ ਗਾਣੇ ਦੀ ਸ਼ੂਟਿੰਗ ਹੋਈ ਸੀਗੀ। ਚੱਲ ਮੇਰੇ ਭਾਈ ਜਿਹੜੀ austria ਦੇ ਵਿੱਚ ਸ਼ੂਟ ਕੀਤੀ ਗਈ ਆ, ਤੇ ਇੱਕ ਗਾਣਾ ਜਿਹੜਾ ਇੱਥੇ ਸ਼ੂਟ ਕੀਤਾ ਸੀ ਕਰਿਸ਼ਮਾ ਤੇ ਸਲਮਾਨ ਖਾਨ ਨੇ। ਇਹ ਜਿਹੜਾ ਤੁਸੀਂ ਝਰਨਾ ਦੇਖ ਰਹੇ ਆ, ਇਹਦੇ ਵਿੱਚ ਅੰਦਰ ਜਾ ਕੇ ਮਿਊਜ਼ੀਅਮ ਬਣਿਆ ਹੋਇਆ ਆ। ਸਲਮਾਨ ਖਾਨ ਨੇ ਇੱਥੋਂ ਗੱਡੀ ਦੀ ਐਂਟਰੀ ਲਈ ਆ, ਇੱਥੇ ਖੜ੍ਹ ਕੇ ਫਿਰ ਸ਼ੂਟਿੰਗ ਕੀਤੀ ਸੀ। ਹਵਾ ਬਹੁਤ ਚੱਲ ਰਹੀ ਆ, ਪਹਾੜਾਂ ਕਰਕੇ ਨਾ ਹਵਾ ਚੱਲਦੀ ਪਈ ਆ ਕਾਫੀ। ਅੰਦਰ ਆ ਗਏ ਅਸੀਂ। ਇਹ ਸਾਰੇ crystal ਲੱਗੇ ਹੋਏ ਆ ਇਹਦੇ ਵਿੱਚ। ਇਹ ਸਾਰੀਆਂ ਚੀਜ਼ਾਂ crystal ਤੋਂ ਬਣੀਆਂ ਹੋਈਆਂ ਆ।
ਸਾਰੇ crystal ਲੱਗੇ ਹੋਏ ਆ ਇਹਨਾਂ ਦੇ। ਇਹ ਇੱਕ ਖਾਸ ਕਿਸਮ ਦਾ ਨਾ ਕੱਚ ਹੁੰਦਾ ਜਿਹਦੇ ਤੋਂ ਕਿ ਗਹਿਣੇ ਬਣਦੇ ਆ, ਘੜੀਆਂ ਬਣਦੀਆਂ ਆ ਅਤੇ ਹੋਰ ਵੀ ਕਈ ਤਰ੍ਹਾਂ ਦਾ ਸਜਾਵਟ ਦਾ ਸਮਾਨ ਬਣਦਾ ਆ ਅਤੇ ਪੈੱਨ ਵਗੈਰਾ ਵੀ ਬਣਦੇ ਆ। ਆਹ ਜਿਹੜੀ ਸਾਰੀ ਕੰਧ ਵਾ, ਇਹਦੇ ਵਿੱਚ ਸਾਰੇ crystal ਲੱਗੇ ਹੋਏ ਆ।
ਆ ਮੈਂ ਕਿੱਦਾਂ ਸਪੈਮ ਕਰ ਲਿਆ ਆਪਣਾ ਹੀ।
ਲੇਡੀਜ਼ ਇਹਦੇ ਗਹਿਣੇ ਬਹੁਤ ਪਾਉਂਦੀਆਂ ਇਸ crystal ਦੇ, ਸਵਾਰੋਵਸਕੀ ਦੇ।
ਬਾਕਸ ਦਾ ਬਣਿਆ ਸਾਰਾ।
ਓ ਮਾਈ ਗॉड।
ਕਿੰਨੀ ਸੋਹਣੀ
ਬਹੁਤ ਸੋਹਣਾ ਬਣਾ ਹੈ। ਉਹ ਸਾਰਾ ਜਿਹੜਾ ਕ੍ਰਿਸ ਬਾਊ ਆ, ਜਿਹੜਾ ਕ੍ਰਿਸਮਸ ਟਰੀ ਆ, ਇਹ ਸਾਰਾ ਹੀ crystal ਦਾ ਬਣਿਆ ਹੋਇਆ ਆ।
ਹੁਣ ਅਸੀਂ ਅੰਦਰ ਚੱਲੇ ਆ।
ਮਾਈਨਸ ਸੇਮ ਟੈਂਪਰੇਚਰ ਆ।
-10 ਡਿਗਰੀ ਟੈਂਪਰੇਚਰ ਹੈ ਇੱਥੇ। ਸਨੋ ਵਾਲਾ ਮਾਹੌਲ ਬਣਾਇਆ ਆ ਸਭ, ਵਿੰਟਰ ਵਾਲਾ।
ਤੇ ਮੈਕਸਿਮਮ 3 ਮਿੰਟ ਅੰਦਰ ਰਹਿਣਾ, ਬਾਹਰ ਸਟੇ ਨਹੀਂ ਕਰ ਸਕਦੇ।
ਅਸੀਂ ਇੱਥੇ 3 ਮਿੰਟ ਤੱਕ ਅੰਦਰ ਰਹਿ ਸਕਦੇ ਆ ਕਿਉਂਕਿ ਠੰਡ ਆ ਨਾ, ਬਹੁਤ ਜ਼ਿਆਦਾ ਠੰਡਾ ਹੈ ਇੱਥੇ। ਹੋ, ਕਿੰਨਾ ਡਿਗਰੀ ਆ?
-6।
-10 ਡਿਗਰੀ ਟੈਂਪਰੇਚਰ ਆ ਤੇ ਅਸੀਂ ਗਰਮੀਆਂ ਦੇ ਕੱਪੜੇ ਪਾ ਕੇ ਅੰਦਰ ਆਏ ਆ।
ਹਮ ਉਹ ਉੱਥੇ ਕਰ ਫੋਟੋ ਜਿੱਥੇ ਲਾਈਟ ਸਨੋ ਪੈਂਦੀ ਹੈ।
ਧਿਆਨ ਨਾਲ ਇੱਥੇ ਤਿਲਕ ਨਾ ਜਾਇਓ, ਤੁਹਾਡੇ ਸ਼ੂਏ ਉਹ ਆ ਨਾ, ਤਿਲਕ ਨਾ ਜਾਇਓ। ਹਰਮਨ, ਧਿਆਨ ਨਾਲ, ਤੂੰ ਸਲੀਪਰ ਪਾਏ ਆ।
Achtung, eine Durchsage. Sehr geehrte Gäste, ein Handy wurde gefunden. Es liegt zur Abholung an der Information. Dank. May we have your attention, please, dear guests? A cell phone.
Das war mein
Lady Gaga ਆ।
ਆ ਜਿਹੜਾ ਕਾਸਟਿਊਮ ਆ ਲੇਡੀ ਗਾਗਾ ਦਾ ਆ।
ਇਹ ਲੇਡੀ ਗਾਗਾ ਦੇ ਕੱਪੜੇ ਨੇ।
ਯਾ, ਸੈਟਰਡੇ ਨਾਈਟ ਲਾਈਵ ਦੇ ਵਿੱਚ ਉਹਨੇ 2016 ਦੇ ਵਿੱਚ ਇਹ ਪਾਇਆ ਸੀ।
ਤੇ ਸਲੇਨਾ ਗੋਮਸ ਤੇ
ਤੇ ਆ ਜਿਹੜਾ ਆ ਮਡੋਨਾ, ਸਲੀਨਾ ਗੋਮੈਜ਼,
ਐਲਟਨ ਜੋਨ, ਕੇਟ ਵਿਲਸਨ ਦਾ ਉਹ ਜਿਹੜਾ ਟਾਈਟੈਨਿਕ ਫਿਲਮ 'ਚ ਪਾਇਆ ਸੀਗਾ ਹੁਣ ਉਹ ਜਿਹੜਾ ਕੇਟ ਵਿਲਸਨ ਨੇ ਪਾਇਆ ਸੀਗਾ।
ਐਲਟਨ ਜੋਨ ਤੇ ਕੇਟ ਵਿਨਸਲੈਟ ਨੇ ਵੀ ਪਾਇਆ ਆ। ਟਾਈਟੈਨਿਕ ਚ ਪਾਇਆ ਸੀ।
ਹਾਂ, ਟਾਈਟੈਨਿਕ ਫਿਲਮ 'ਚ ਪਾਇਆ ਸੀ।
ਹੈ ਜਸਮੀਨ ਹਰਮਨ।
ਕੇਟ ਵਿਲਸਨ ਨੇ ਪਾਇਆ ਸੀ।
ਅਸੀਂ ਵੀ ਤਾਂ ਲੈਣੇ ਹੀ ਆ ਸਵਰੋਸਕੀ ਦੇ, ਸੋਹਣੇ ਆ।
ਹੂੰ।
ਆ ਨਾਮ ਲਿਖੇ ਹੋਏ ਆ ਉਹਨਾਂ ਦੇ, ਜਿਨ੍ਹਾਂ ਜਿਨ੍ਹਾਂ ਨੇ ਇਹ ਪਾਏ ਹੋਏ ਆ, ਜਿਹੜੇ ਜਿਹੜੇ ਸੈਲੀਬ੍ਰਿਟੀਜ਼ ਆ ਉਹਨਾਂ ਨੇ ਪਾਏ ਹੋਏ ਆ। ਤੇ ਆ ਜਿਹੜਾ ਕਰੋਨ ਆ, ਇਹ ਵਾਲਾ ਹੈਗਾ ਆ ਐਮਿਲੀ ਬਲੰਟ ਦਾ ਤੇ ਡਿਜ਼ਾਈਨ ਜਿਹੜਾ ਕੀਤਾ ਹੈ ਸੈਂਡੀ ਪਾਵਲ। ਤੇ ਆ ਵੀ ਲੇਡੀ ਗਾਗਾ ਦਾ ਆ।
ਆਹ ਵੀ ਮੋਨ ਰੋਇਲ ਨੇ ਪਾਏ ਆ ਤੇ ਆ ਵੀ ਆ ਜਿਹੜਾ ਡਰੈਸ ਆ ਵੀ।
ਜੀਟਾ ਫੁੰਥੀਜ਼ੇ ਥੀਜ਼ੇ ਟੂਰ ਦੇ ਵਿੱਚ ਪਾਇਆ ਗਿਆ ਸੀ 2017 ਦੇ ਵਿੱਚ ਆਹ ਵਾਲਾ ਡਰੈਸ। ਸਾਰੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਪਾਏ ਆ ਇਹ ਡਰੈਸਸ, ਇਹ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨਾਲ ਤੇ ਨਾਲ ਦੱਸਿਆ ਹੋਇਆ ਹੈ, ਉਹਨਾਂ ਦੇ ਨਾਮ ਲਿਖੇ ਹੋਏ ਆ। ਆ ਸਿੰਡਰੇਲਾ ਸਲੀਪਰਸ ਆ, ਆਹ ਵਾਲੇ। ਗ੍ਰੇਸ ਯੂਨਸ ਦੀ ਟੋਪੀ। Punjabi ਮਿਊਜ਼ਿਕ ਲੱਗਿਆ ਲੱਗਦਾ ਆ। ਮਿਊਜ਼ਿਕ punjabi ਲਾਇਆ ਹਨਾ।
ਇਹ ਇੰਡੀਅਨ ਆ। ਆਪਣੇ ਵਾਲੀ ਕਿੰਨਾ ਕਰਦੇ ਕਿੰਨੇ ਸੋਹਣਾ ਲੱਗਦਾ ਕਿੰਨਾ ਵਧੀਆ।
ਆ ਸਾਰਾ ਰੰਗ ਬਰੰਗਾ ਇੰਡੀਆ ਦਾ ਬਣਾਇਆ।
ਜਿਹੜਾ ਤੇ ਕੈਮਰਾ ਲੱਗਾ ਨਾ, ਬਹੁਤ ਵਧੀਆ।
ਟਿੰਗ ਲੰਗ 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 ਟਿੰਗ ਲੰਗ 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 ਟਿੰਗ ਲੰਗ ਲੰਗ ਲੰਗ। ਪੰਜਾਬੀਆਂ ਨੇ
ਅੰਮੂ ਜਿਹੜੇ ਤੁਸੀਂ ਮੋਤੀ ਜਿਹੇ ਨਹੀਂ ਪਾਉਂਦੇ, ਉਹਦੀਆਂ ਬਣਾਈਆਂ ਨੇ ਸਾਰੀਆਂ ਸਭ ਉਧਰ ਦੇ।
ਕਿੰਨਾ ਸੋਹਣਾ ਬਣਾਇਆ ਸਾਰਾ ਜੋੜ ਜੋੜ ਕੇ, ਹਨਾ? crystal, ਸਾਰਾ crystal. Ready to love. Guys, ਇਹ ਸਭ ਕੁਝ ਦੇਖ ਕੇ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੋਰ ਤਰ੍ਹਾਂ ਲੱਗਣਾ, ਪਰ ਜਦੋਂ ਤੁਸੀਂ ਇੱਥੇ ਆਉਂਗੇ ਫਿਰ ਬਹੁਤ ਵਧੀਆ ਲੱਗਦਾ। ਬਹੁਤ ਸੋਹਣਾ ਆ ਅੰਦਰੋਂ ਬਣਿਆ ਹੋਇਆ।
ਇੰਡੀਅਨ ਮਿਊਜ਼ਿਕ ਇੱਥੇ ਤੱਕ ਆਵਾਜ਼ ਆਉਂਦੀ।
ਰੰਗ ਬਰੰਗੇ ਬਣਾਏ ਹੋਏ ਇੰਡੀਅਨ।
ਮੈਂ ਕੈਮਰਾ ਸਾਫ਼ ਕਰੋ।
ਅਸੀਂ ਹੁਣ ਚੱਲੇ ਨੰਬਰ 8 ਤੇ, ਉਮਰਾ 2022।
ਜਿਹਨਾਂ ਨੇ ਪਾਇਲਟ ਬਣਨਾ, ਉਹ ਅੰਦਰ ਨਾ ਜਾਏ।
ਉਹ ਡਰ ਜਾਂਦਾ ਬੰਦਾ ਦੇਖ ਕੇ, ਦੇਖ ਲਓ। ਲੱਗਦਾ ਇਦਾਂ ਹੀ ਆ ਜਿੱਦਾਂ ਸ਼ੀਸ਼ਾ ਲੱਗਾ। ਮੈਂ ਤਾਂ ਡਿੱਗ ਪੈਣਾ ਸੀਗਾ ਇੱਥੇ। ਲੱਗਦਾ ਇਹੀ ਆ, ਇੱਦਾਂ ਲੱਗਦਾ ਕਿ ਆਹ ਨਾ ਸ਼ੀਸ਼ਾ ਲੱਗਾ ਹੋਇਆ। ਹਾਏ, ਇਹਨਾਂ ਨੇ ਤੋੜਨੀਆਂ ਹੀ ਆ ਚੀਜ਼ਾਂ।
ਜਿੱਦਾਂ ਕੀਮੋ ਨਹੀਂ, ਇੱਥੇ ਬਹਿ ਕੇ ਦੇਖੋ।
ਉਹ ਪਰੇ ਤੱਕ ਆਈ ਆ ਤਾਂ ਲਾਲੋ ਲਾਲ ਹੀ ਹੋਇਆ ਪਿਆ ਕੰਮ। ਉਹ ਕਿੰਨਾ ਸੋਹਣਾ ਆ। ਹਾਂ, ਬਹੁਤ ਸੋਹਣਾ ਹੈ ਨਾ। ਇਹ ਵਾਲਾ ਬਲੌਗ ਜੀ ਲੰਬਾ ਚੱਲੂਗਾ। ਮਿਲਦੇ ਹਾਂ ਜੀ ਨੈਕਸਟ ਪਾਰਟ ਦੇ ਵਿੱਚ, ਤੇ ਦੂਸਰਾ ਪਾਰਟ ਇਹਦਾ ਦੇਖਣਾ ਨਾ ਭੁੱਲਿਓ, ਬਹੁਤ ਹੀ ਵਧੀਆ ਆ, ਜ਼ਰੂਰ ਦੇਖਿਓ।